ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਸ਼ੋਭਿਤ ਮਾਈ ਭਾਈ ਵੀਰ ਬਜ਼ੁਰਗ, ਸੰਤ ਮਹਾਤਮਾ, ਗੁਣ ਗਿਆਨੀ, ਰਾਗੀ ਢਾਡੀ, ਸਰਬੱਤਰ ਸੰਗਤਾਂ, ਆਪਣੇ ਮੁਖ ਨੂੰ ਕਰੋ ਪਵਿੱਤਰ, ਸਤਿਗੁਰੂ ਨੂੰ ਨਵਾਓ ਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨੇ ਮਹਾਨ ਕਿਰਪਾ ਬਖਸ਼ਿਸ਼ ਕੀਤੀ ਹੈ ਜੋ ਸਾਨੂੰ ਅੱਜ ਮਹਾਨ ਸੰਪੂਰਨਤਾ ਦਿਨ ਦੇ ਦਰਸ਼ਨ ਹੋਏ ਨੇ। ਬਹੁਤ ਵੱਡੇ ਭਾਗਾਂ ਦੀ ਗੱਲ ਆ। ਜਿਨ੍ਹਾਂ ਨੇ ਉਦਮ ਉਪਰਾਲਾ ਕੀਤਾ ਹੈ, ਉਹਨਾਂ ਦਾ ਰੋਮ ਰੋਮ ਕਰਕੇ ਧੰਨਵਾਦ। ਗੁਰੂ ਕੇ ਪਿਆਰਿਓ, ਆਪਾਂ ਤਾਂ ਸਿਰਫ ਆਏ ਆ, ਪਰ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਉਹਨਾਂ ਦਾ ਵੇਖੋ ਕਿੱਡਾ ਵੱਡਾ ਉਦਮ ਹੈ, ਕਿੰਨੀ ਤਾਕਤ, ਕਿੰਨਾ ਬਲ ਸਤਿਗੁਰੂ ਨੇ ਉਹਨਾਂ ਨੂੰ ਬਖਸ਼ਿਸ਼ ਕੀਤਾ ਹੈ। ਕਿੰਨੇ ਦਿਨਾਂ ਤੋਂ, ਕਿੰਨੇ ਚਿਰਾਂ ਤੋਂ ਲੈ ਕੇ ਉਹਨਾਂ ਨੇ ਇਹ ਕਾਰਜ ਨੂੰ ਆਰੰਭ ਕੀਤਾ, ਜਿਹੜਾ ਕਾਰਜ ਅੱਜ ਸੰਪੂਰਨ ਹੋਇਆ। ਜੇ ਦੋ ਸਿੰਘਾਂ ਨੇ ਦਰਸ਼ਨ ਕਰਨੇ ਹੋਣ, ਕਈ ਵਾਰੀ ਸੰਪਟ ਪਾਠ ਦੀ ਲੋੜ ਪੈ ਜਾਂਦੀ ਹੈ, ਦੋ ਸਿੰਘ ਤਿਆਰ ਬਰ ਤਿਆਰ ਨਹੀਂ ਤੇ ਆਉਂਦੇ, ਦੋ ਸਿੰਘ ਤਿਆਰ ਬਰ ਤਿਆਰ ਨਹੀਂ ਮਿਲਦੇ, ਪਰ ਪੱਚੀ ਸਿੰਘ, ਇਹ ਤਾਂ ਮਹਾਨ ਸਤਿਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਦੋ ਨਹੀਂ ਮਿਲਦੇ ਤੇ ਪੱਚੀ ਸਿੰਘ ਤਿਆਰ ਬਰ ਤਿਆਰ ਮਿਲ ਜਾਣੇ ਕੋਈ ਸੌਖੀ ਗੱਲ ਨਹੀਂ ਹੈ। ਵਿੱਚ ਕਰਤਾ ਆਪ ਖਲੋਆ, ਉਹ ਕਰਤੇ ਨੇ ਆਪ ਹੀ ਸਾਰਾ ਕਾਰਜ ਕੀਤਾ ਹੈ, ਤੇ ਨਹੀਂ ਤਾਂ ਦੋ ਹੀ ਮਿਲਣੇ ਔਖੇ ਆ ਤੇ ਇਹ ਤੇ ਪੱਚੀ ਮਿਲ ਗਏ। ਪੱਚੀ ਸਿੰਘਾਂ ਨੂੰ ਲਾ ਕੇ ਜੋ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਰਜ਼ਾਦਾ ਤੋਰੀ ਸੀ, ਉਸ ਮਰਜ਼ਾਦਾ ਨੂੰ ਲੈ ਕੇ ਪੁਰਾਤਨ ਸਮੇਂ ਅਨੁਸਾਰ ਕਹਿੰਦੇ ਤੇਈ ਸਾਵਣ ਨੂੰ ਸੰਪੂਰਨ ਹੋਇਆ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਤੇ ਇਹਨਾਂ ਨੇ ਫਿਰ ਖੋਜ ਕਰਕੇ ਤੇਈ ਸਾਵਣ ਹੀ ਰੱਖਿਆ। ਧੰਨ ਸੰਤ ਬਾਬਾ ਮੋਹਨ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪ੍ਰੇਰਣਾ ਦਿੱਤੀ, ਇਹ ਜਥੇ ਨੂੰ ਤਿਆਰ ਕੀਤਾ ਕਿ ਤੁਸੀਂ ਕਾਰਜ ਕਰੋ, ਅਸੀਂ ਤੁਹਾਡੇ ਨਾਲ ਹਾਂ। ਮੈਂ ਇਤਿਹਾਸ ਜਾਂ ਕੋਈ ਹੋਰ ਨਹੀਂ ਬੋਲ ਸਕਦਾ, ਕਿਉਂ ਟਾਈਮ ਨਹੀਂ ਹੈ। ਮੈਂ ਧੰਨਵਾਦ ਹੀ ਕਰਦਾ ਜਥੇਦਾਰ ਪਿੱਪਲ ਸਿੰਘ ਜੀ, ਜਿਨ੍ਹਾਂ ਨੇ ਕਿੱਥੋਂ ਕਿੱਥੋਂ ਤੋਂ ਮਹਾਂਪੁਰਖ ਲਿਆ ਕੇ, ਜਿਵੇਂ ਲੜੀ ਦੇ ਵਿੱਚ ਮਾਲਾ ਦੇ ਵਿੱਚ ਮਣਕੇ ਪਰੋਂਦੇ ਨੇ ਚੰਗੇ ਚੰਗੇ, ਕਿੱਥੋਂ ਕਿੱਥੋਂ ਲਿਆ ਕੇ ਮਹਾਂਪੁਰਖ ਇਹਨਾਂ ਨੇ ਇਹ ਕਾਰਜ ਰਚਿਆ ਜਿਹੜਾ ਅੱਜ ਸੰਪੂਰਨ ਹੋਇਆ। ਆਪਾਂ ਨੂੰ ਦਰਸ਼ਨ ਕਰਵਾਏ ਨੇ ਸੰਤ ਬਾਬਾ ਕਾਕਾ ਸਿੰਘ ਜੀ, ਸੰਤ ਬਾਬਾ ਟੇਕ ਸਿੰਘ ਜੀ, ਜੋ ਸ੍ਰੀਮਾਨ ਜੀ ਇੱਥੋਂ ਦੇ ਪ੍ਰਬੰਧਕ ਹਨ, ਉਹਨਾਂ ਨੇ ਬੜੀ ਕਿਰਪਾ ਕੀਤੀ ਹੈ, ਸਮਾਂ ਕੱਢਿਆ, ਤਿੰਨ ਦਿਨ ਇੱਥੇ ਰਹਿ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ ਨੇ, ਇਹ ਸਮਾਗਮ ਨੂੰ ਸੁਭਾਏਵਾਨ ਬਣਾਇਆ।
ਜਿੰਨੀਆਂ ਸੰਗਤਾਂ ਨੇ ਇਹਦੇ ਵਿੱਚ ਹਿੱਸਾ ਪਾਇਆ, ਦਾਤਾ ਅੱਜ ਆਇਆ, ਅੱਗੇ ਵੀ ਆਉਂਦੇ ਹਾਂ ਆਪਾਂ ਦਰਸ਼ਨ ਕਰਨ ਵਾਸਤੇ, ਬਚਨ ਸੁਣਨ ਵਾਸਤੇ। ਸੰਗਤਾਂ ਦੇ ਕੋਈ ਨਾ ਕੋਈ ਬਚਨ ਮਿਲ ਜਾਂਦਾ ਹੈ, ਜਿਹਦੇ ਨਾਲ ਸਾਰੀ ਜ਼ਿੰਦਗੀ ਦਾ ਆਧਾਰ ਹੋ ਜਾਂਦਾ ਹੈ। ਤੋ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇਹ ਕਾਰਜ ਨੂੰ ਇੰਨਾ ਉੱਦਮ ਕਰਕੇ, ਯਤਨ ਕਰਕੇ ਇਹਨੂੰ ਸਿਰੇ ਚਾੜ੍ਹਿਆ, ਉਹਨਾਂ ਦਾ ਧੰਨਵਾਦ ਹੈ। ਤੇ ਗੁਰੂ ਕੇ ਪਿਆਰਿਓ, ਆਪਾਂ ਤਾਂ ਦਰਸ਼ਨ ਕੀਤੇ ਨੇ, ਕਿੰਨੇ ਮਹਾਂਪੁਰਖਾਂ ਦੇ ਦਰਸ਼ਨ ਹੋਏ ਨੇ। ਜੇ ਪੈਸਿਆਂ ਦੀ ਭਰ ਲਓ, ਤੁਰ ਪੋ, ਇੰਨੇ ਮਹਾਂਪੁਰਖਾਂ ਦੇ ਦਰਸ਼ਨ ਫੇਰ ਵੀ ਨਹੀਂ ਹੁੰਦੇ, ਜ਼ੋਰ ਲਾ ਲਓ ਭਾਵੇਂ। ਪਰ ਸਤਿਗੁਰੂ ਦੀ ਕਿਰਪਾ ਨਾਲ ਇੱਥੇ ਕੋਈ ਜੇਬ ਤੋਂ ਖਰਚਾ ਵੀ ਨਹੀਂ ਕਰਨਾ ਪਿਆ, ਥੋੜ੍ਹੇ ਬਾਹਲੇ ਨਾਲ ਹੀ ਸਰ ਗਿਆ। ਤੇ ਕਿੰਨੇ ਮਹਾਂਪੁਰਖਾਂ ਦੇ ਦਰਸ਼ਨ ਹੋ ਗਏ ਜਿਹੜੇ ਕਿਤੇ ਆਪਾਂ ਨੂੰ ਮਿਲੇ ਹੀ ਨਹੀਂ, ਉਹਨਾਂ ਦੇ ਦਰਸ਼ਨ ਹੋ ਗਏ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਿਆਂ ਨੇ ਇਹ ਕਾਰਜ ਰਚਿਆ ਸੀ, ਅੱਜ ਸਿਰੇ ਲੱਗਿਆ, ਸੰਪੂਰਨਤਾ ਦਿਨ ਮਨਾਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਪੂਰਨ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਸਾਰੀਆਂ ਸੰਗਤਾਂ ਨੂੰ। ਪ੍ਰਬੰਧਕਾਂ ਦਾ ਰੋਮ ਰੋਮ ਕਰਕੇ ਧੰਨਵਾਦ। ਬੋਲਦਿਆਂ ਕੋਲੋਂ ਬਹੁਤ ਸਾਰੀਆਂ ਹੋਈਆਂ ਗਲਤੀਆਂ, ਸੇਵਕ ਜਾਣ ਕੇ ਮਾਫ ਕਰਨਾ। ਮੇਰੀਆਂ ਗਲਤੀਆਂ ਦੀ ਮੈਨੂੰ ਦਿਓ ਮਾਫੀ। ਗੱਜ ਵੱਜ ਕੇ ਬੁਲਾਓ ਫਤਿਹ। ਨਮਾਓ ਸੀਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਆਖੋ ਜੀ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਹੁਣ ਆਪਣੇ।